ਹਰ ਐਤਵਾਰ ਨੂੰ ਚੁਪਹਿਰਾ ਜਾਪ ਕਰਨ ਦੇ ਲਈ ਸੰਗਤਾਂ ਦੇਸ਼ਾਂ ਵਿਦੇਸ਼ਾਂ ਤੋਂ ਨਤਮਸਤਕ ਹੋਣ ਦੇ ਲਈ ਗੁਰਦੁਆਰਾ ਸ਼ਹੀਦਗੰਜ ਸਾਹਿਬ ਵਿਖੇ ਪਹੁੰਚਦੀਆਂ ਨੇ, ਜਿੱਥੇ ਕਿ ਧੰਨ ਧੰਨ ਬਾਬਾ ਦੀਪ ਸਿੰਘ ਦਰ ਤੋਂ ਖੁਸ਼ੀਆਂ ਪ੍ਰਾਪਤ ਕਰਨ ਦੇ ਲਈ ਸੰਗਤਾਂ ਬਾਣੀ ਪੜ੍ਹਦੀਆਂ ਨੇ, ਸੇਵਾ ਕਰਦੀਆਂ ਨੇ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਗੁਰਦੁਆਰਾ ਸ਼ਹੀਦਗੰਜ ਸਾਹਿਬ ਤੋਂ, ਜਿੱਥੇ ਕਿ ਹਰ ਐਤਵਾਰ ਨੂੰ ਆਈਆਂ ਸੰਗਤਾਂ ਦੇ ਲਈ ਮਾਤਾ ਕੋਲਾਂ ਜੀ ਭਲਾਈ ਕੇਂਦਰ ਵੱਲੋਂ ਭਾਈ ਗੁਰਕ੍ਰਿਪਾਲ ਜੀ ਹਰ ਐਤਵਾਰ ਨੂੰ ਵੱਖਰੋ ਵੱਖਰੇ ਲੰਗਰਾਂ ਦਾ ਸੇਵਾ ਕਰਦੇ ਨੇ। ਇਸੇ ਤਰ੍ਹਾਂ ਹੀ ਇਸ ਐਤਵਾਰ ਨੂੰ ਪਨੀਰ ਦੀ ਭੁਰਜੀ ਸੰਗਤਾਂ ਦੇ ਵਿੱਚ ਵਰਤਾਈ ਗਈ। ਸੋ ਸੰਗਤਾਂ ਦੇ ਲਈ ਲੰਗਰਾਂ ਦਾ ਪ੍ਰਬੰਧ ਭਲਾਈ ਕੇਂਦਰ ਭਾਈ ਗੁਰਕ੍ਰਿਪਾਲ ਜੀ ਕਰਦੇ ਹਨ, ਜਿੱਥੇ ਕਿ ਬਾਬਾ ਗੋਲਡੀ ਜੀ ਦੇਖ ਰੇਖ ਵਿੱਚ ਇਹ ਲੰਗਰ ਵਰਤਾਇਆ ਜਾਂਦਾ ਹੈ ਤੇ ਹੱਥੀਂ ਸੇਵਾ ਕਰਦੇ ਨੇ। ਸੋ ਭਲਾਈ ਕੇਂਦਰ ਵੱਲੋਂ ਇਹ ਜਿਹੜਾ ਉਪਰਾਲਾ ਲੰਗਰਾਂ ਦਾ ਦੇਸ਼ਾਂ ਵਿਦੇਸ਼ਾਂ ਤੋਂ ਆਈਆਂ ਸੰਗਤਾਂ ਲਈ ਕੀਤਾ ਜਾਂਦਾ ਹੈ, ਜਿੱਥੇ ਕਿ ਸਵੇਰ ਤੋਂ ਹੀ ਤਕਰੀਬਨ ਸੰਗਤਾਂ ਇੱਥੇ ਆ ਕੇ ਲੰਗਰ ਛਕਦੀਆਂ ਨੇ, ਗੁਰੂ ਦਾ ਲੰਗਰ ਛਕ ਕੇ ਨਾਮ ਜਪਦੀਆਂ ਨੇ। ਸੋ ਭਲਾਈ ਕੇਂਦਰ ਮਾਤਾ ਜੀ ਕੋਲਾਂ ਜੀ ਭਲਾਈ ਕੇਂਦਰ ਟਰਸਟ ਵੱਲੋਂ ਇਹ ਖਾਸ ਉਪਰਾਲਾ ਜਿਹੜਾ ਕਿ ਲੰਗਰਾਂ ਲਈ ਕੀਤਾ ਜਾਂਦਾ ਹੈ, ਤਾਂ ਜੋ ਸੰਗਤ ਦੂਰ ਦੁਰਾਡੇ ਤੋਂ ਆਉਂਦੀ ਹੈ ਤੇ ਇੱਥੇ ਆ ਕੇ ਪਹਿਲਾਂ ਲੰਗਰ ਛਕਦੀ ਹੈ ਤੇ ਉਸ ਤੋਂ ਬਾਅਦ ਅੰਦਰ ਨਤਮਸਤਕ ਹੋਣ ਲਈ ਜਾਂਦੀ ਹੈ। ਸੋ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਨੇ ਗੁਰਦੁਆਰਾ ਸ਼ਹੀਦਗੰਜ ਸਾਹਿਬ ਤੋਂ, ਜਿੱਥੇ ਕਿ ਹਰ ਐਤਵਾਰ ਨੂੰ ਚੁਪਹਿਰਾ ਜਾਪ ਲਈ ਸੰਗਤਾਂ ਪਹੁੰਚਦੀਆਂ ਨੇ। ਇਸ ਮੌਕੇ ਤੇ ਬਾਬਾ ਗੋਲਡੀ ਜੀ ਅਤੇ ਹੋਰ ਸੇਵਾਦਾਰ ਸੇਵਾ ਕਰਦੇ ਨੇ। ਤੁਸੀਂ ਦੇਖ ਸਕਦੇ ਹੋ ਕਿ ਹੱਥੀਂ ਸੇਵਾ ਕਰਦੇ ਨੇ, ਸੰਗਤਾਂ ਆ ਕੇ ਸੇਵਾ ਵੀ ਕਰਦੀਆਂ ਨੇ ਤੇ ਲੰਗਰ ਵੀ ਛਕਦੀਆਂ ਨੇ। ਸੋ ਆਓ ਤੁਹਾਨੂੰ ਸੁਣਾਉਂਦੇ ਹਾਂ ਇਸ ਮੌਕੇ ਤੇ ਕੀ ਕਹਿਣਾ ਹੈ ਬਾਬਾ ਗੋਲਡੀ ਜੀ ਦਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਰਣਜੀਤ ਸਿੰਘ ਗੋਲਡੀ ਹੈ।
ਸੇਵਾ ਕੀਤੀ ਜਾ ਰਹੀ ਹੈ ਭਲਾਈ ਕੇਂਦਰ ਵੱਲੋਂ, ਕੀ ਕਹਿਣਾ?
ਇਹ ਬੀਬੀ ਕੋਲਾਂ ਜੀ ਭਲਾਈ ਕੇਂਦਰ ਤਰਨਤਾਰਨ ਰੋਡ ਭਾਈ ਗੁਰੂ ਇਕਬਾਲ ਸਿੰਘ ਜੀ ਵੱਲੋਂ ਸਾਰੀ ਸੰਗਤਾਂ ਵੱਲੋਂ ਅਸੀਸਾਂ ਲੈਣ ਲਈ ਜੋ ਬਾਬਾ ਦੀਪ ਸਿੰਘ ਜੀ ਦੇ ਦਰ ਤੇ ਸੰਗਤ ਆਂਦੀ ਏ, ਉਹਨਾਂ ਦੀ ਖੁਸ਼ੀਆਂ ਲੈਣ ਲਈ ਇਹ ਸਾਰੀ ਸੇਵਾ ਗੁਰੂ ਸਾਹਿਬ ਤਰਸ ਕਰਕੇ ਸਾਰਿਆਂ ਤੋਂ ਸੇਵਾ ਲੈ ਰਹੇ ਨੇ। ਇਹ ਭਾਈ ਸਾਹਿਬ ਭਾਈ ਗੁਰੂ ਇਕਬਾਲ ਸਿੰਘ ਜੀ ਦਾ ਇੱਕੋ ਹੀ ਮਨਸ਼ਾ ਹੁੰਦਾ ਏ, ਸੰਗਤ ਦੀ ਖੁਸ਼ੀ ਲਿੱਤੀ ਜਾਵੇ, ਸੰਗਤ ਦੀ ਅਸੀਸ ਲਿੱਤੀ ਜਾਵੇ। ਇਸ ਕਰਕੇ ਅੱਜ ਪਨੀਰ ਦੀ ਭੁਰਜੀ ਦਾ ਵੀ ਜਿਹੜਾ ਲੰਗਰ ਗੁਰੂ ਦੀ ਕਿਰਪਾ ਦੇ ਨਾਲ ਉਹ ਗੁਰੂ ਸਾਹਿਬ ਨੇ ਤਰਸ ਕਰਕੇ ਬਾਬਾ ਦੀਪ ਸਿੰਘ ਜੀ ਨੇ ਆਪ ਸੇਵਾ ਲਈ ਹੈ।
ਬੜੀ ਸੰਗਤ ਸਵੇਰੇ ਸਵੇਰੇ ਹੀ ਜਦੋਂ ਆਉਂਦੀ ਹੈ ਤਾਂ ਆ ਕੇ ਜਦੋਂ ਤੁਹਾਡੇ ਵੱਲੋਂ ਜਿਹੜਾ ਕਿ ਚਾਹ ਪਾਣੀ ਦਾ ਲੰਗਰ ਲਗਾਇਆ ਜਾਂਦਾ ਹੈ।
ਇਹ ਬਾਬਾ ਦੀਪ ਸਿੰਘ ਜੀ ਦਾ ਤਰਸ ਹੈ ਜੋ ਬੀਬੀ ਕੋਲਾਂ ਜੀ ਭਲਾਈ ਕੇਂਦਰ ਤੋਂ ਸੇਵਾ ਲੈ ਰਹੇ ਨੇ। ਜਿੰਨਾ ਸ਼ੁਕਰਾਨਾ ਕਰੀਏ ਬਾਬਾ ਦੀਪ ਸਿੰਘ ਜੀ ਦਾ, ਓਨਾ ਹੀ ਥੋੜ੍ਹਾ ਹੈ। ਤੁਹਾਡੇ ਚੈਨਲ ਵਾਲਿਆਂ ਦਾ ਵੀ ਧੰਨਵਾਦ, ਜਿਹੜਾ ਬਾਬਾ ਦੀਪ ਸਿੰਘ ਜੀ ਦਾ ਜਿਹੜਾ ਘਰ ਘਰ ਸੁਨੇਹਾ ਹੈ, ਉਹ ਤੁਸੀਂ ਪਹੁੰਚਾ ਰਹੇ ਹੋ।